ਬਹੁਤ ਅੱਛੀ ਕੈਂਪੇਨ ਚੱਲ ਰਹੀ ਹੈ ਬਹੁਤ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਤੇ ਮੈਨੂੰ ਵੀ ਬਹੁਤ ਉਤਸੁਕਤਾ ਨਾਲ ਵੇਟ ਹੈ ਚਾਰ ਜੋਰ ਦੀ ਮੈਮ ਅੱਜ ਬਿੱੱਡੂ ਜੀ ਦਾ ਵਿਰੋਧ ਹੋਇਆ ਹੈਗਾ ਜੋ ਤਿੰਨੋਂ ਪਿੰਡ ਦੇ ਵਿੱਚ ਤੇ ਉਹਨਾਂ ਦਾ ਬਿਆਨ ਆਇਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਾਂਗਰਸ ਨੇ ਕਿਸਾਨਾਂ ਲਈ ਕੁਝ ਨਹੀਂ ਕੀਤਾ ਹੈਗਾ ਅਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹਾਂ ਚਲੋ ਜੀ ਆ ਤਾਂ ਕਿਸਾਨ ਦੱਸਣਗੇ ਰਮੀਤ ਬਿੱੱਡੂ ਜੀ ਨੇ ਮੈਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਉਹ ਨਹੀਂ ਬਿੱਟੂ ਕਹਿੰਦੇ ਵੀ ਕਾਂਗਰਸ ਦੇ ਕੋਈ ਨਹੀਂ ਕਰਦਾ ਕੋਈਆਂ ਵਜੇ ਪੱਤੀ ਮੇਰੇ ਕੋਈ ਨਹੀਂ ਬਵਾ ਸਕਦੇ ਕੱਲ ਬਿਆਨ ਵੀ ਮੇਰੇ ਕੋਈ ਵੀ ਮਰਵਾ ਸਕਦੇ ਐ ਇੰਨੀ ਨਫਰਤ ਆ ਮੇਰੇ ਕੋਲ ਜਦੋਂ ਜਦੋਂ ਦਿਨ ਮਾੜੇ ਆ ਜਾਂਦਾ ਉਦੋਂ ਸਭ ਤੋਂ ਪਹਿਲਾਂ ਬੰਦੇ ਦੀ ਨਾ ਮਤ ਵੱਜਦੀ ਐ ਤੇ ਜਦੋਂ ਇਸ ਤਰ੍ਹਾਂ ਦਾ ਕੁਝ ਹੋ ਜੇ ਤੇ ਫਿਰ ਬੰਦਾ ਸਭ ਤੋਂ ਪਹਿਲਾਂ ਆਪਣੀ ਜ਼ੁਬਾਨ 'ਚ ਉਹ ਗਲਤ ਸ਼ਬਦ ਕੱਢਦਾ ਮੈਂ ਤਾਂ ਬਿੱਟੂ ਬਾਈ ਨੂੰ ਹੱਥ ਬਨ ਕੇ ਬੇਨਤੀ ਕਰਦੀ ਆ ਬਿੱਟੂ ਵੀਰ ਜਦੋਂ ਕੁਝ ਬੋਲਿਆ ਕਰੋ ਤਾਂ ਪਲੀਜ਼ ਦੋ ਵਾਰੀ ਸੋਚਿਆ ਜ਼ਰੂਰ ਕਰੋ ਕਿਉਂਕਿ ਕਾਂਗਰਸ ਤਿੰਨ ਪੁਸ਼ਤਾਂ ਤੁਹਾਡੇ ਤੋਂ ਤੁਹਾਡੀ ਆਪਦੀ ਸੀ ਤੁਹਾਡੇ ਪਰਿਵਾਰ ਦੀ ਆਪਦੀ ਸੀ ਇਸ ਤਰ੍ਹਾਂ ਦੀ ਗੱਲ ਕਰਨ ਲੱਗਿਆਂ ਤੁਹਾਨੂੰ ਸ਼ੋਭਾ ਨਹੀਂ ਦਿੰਦੀ ਇਸ ਤਰ੍ਹਾਂ ਦੀ ਗੱਲ ਉਹਨੇ ਕਿਸਾਨਾਂ ਨੂੰ ਸੰਬੋਧਨ ਹੁੰਦੇ ਕਿਹਾ ਵੀ ਮੈਂ ਸਵਾ ਸਾਲ ਧਰਨੇ ਤੇ ਬੈਠਾ ਰਿਆ ਕੋਈ ਕਾਂਗਰਸ ਪਾਰਟੀ ਜਾਂ ਜੀਐਮਸਤਰੀ ਜਾਂ ਕੋਈ ਪ੍ਰਧਾਨ ਕਦੇ ਧਰਨੇ ਤੇ ਨਹੀਂ ਬੈਠਾ ਪਰ ਫਿਰ ਵੀ ਮੇਰਾ ਹੂਡ ਬੋੜਿਆ ਹੂਡ ਇਦਾਂ ਰਹਿਣਾ ਚਾਹੀਦਾ ਅੱਜ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ ਭਾਜਪਾ ਸਾਡਾ 700 ਕਿਸਾਨ ਪਹਿਲਾ ਸ਼ਹੀਦ ਹੋ ਗਿਆ ਤੇ ਹੁਣ ਤੱਕ ਦੂਜੇ ਮੋਰਚੇ 'ਚ ਵੀ ਕਿਸਾਨ ਸ਼ਹੀਦ ਹੋ ਚੁੱਕੇ ਐ ਤੇ ਪ੍ਰਧਾਨ ਮੰਤਰੀ ਜੀ ਨੇ ਅੱਜ ਤੱਕ ਕਿਸੇ ਦੀ ਸਾਰ ਨਹੀਂ ਲਈ ਕੋਈ ਬਿਆਨ ਨਹੀਂ ਦਿੱਤਾ ਕੋਈ ਉਹਨਾਂ ਤੇ ਅਸਰ ਨਹੀਂ ਕਿ ਸਾਡੇ ਕਿਸਾਨ ਮੋਰਚੇ ਤੇ ਬੈਠੇ ਐ ਤੇ ਮਿੱਟੂ ਜੀ ਨੇ ਜਾ ਕੇ ਉਹਨਾਂ ਨਾਲ ਰਲ ਕੇ ਇਸ ਗੱਲ ਦਾ ਸਬੂਤ ਦੇਤਾ ਕਿ ਉਹਨਾਂ ਦਾ ਕਿਸੇ ਕਿਸਾਨ ਦੇ ਦੁੱਖ ਦਰਦ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ ਰਲਣਾ ਹੀ ਇੱਕ ਬਹੁਤ ਵੱਡਾ ਸਬੂਤ ਹੈ ਉਸੇ ਬਿਆਨ ਦੀ ਜ਼ਰੂਰਤ ਨਹੀਂ ਚਾਪਨ ਦੇ ਉੱਪਰ ਚਾਰ ਕਰਦੇ ਕਿ ਕੀ ਸਮੱਸਿਆਵਾਂ ਜੀ ਲੱਗ ਰਹੇ ਨੇ ਕਿ ਕਿ ਦੇਖਿਆ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਹੈ ਮੇਰੇ ਵੀਰ ਬਹੁਤ ਕੰਮ ਕੀਤਾ ਹੈ ਸਾਡੇ ਇੱਥੋਂ ਦੇ ਕਾਂਗਰਸ ਐਮ ਐਲ ਏਜ਼ ਨੇ ਬਹੁਤ ਤਰੱਕੀ ਕਰਾਈ ਹੈ ਲੁਧਿਆਣਾ ਹਲਕੇ ਦੀ ਪਰ ਮਗਰਲੇ 2 ਸਾਲਾਂ ਦੇ ਵਿੱਚ ਆਪ ਵਾਲਿਆਂ ਨੇ ਕੁਛ ਨਹੀਂ ਕੀਤਾ ਇਸ ਗੱਲ ਦਾ ਅਫਸੋਸ ਬਹੁਤ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਾਰਟੀ ਲੀਡਰ ਸਹਿਬਾਨ ਬੈਠ ਕੇ ਇਸ ਦੀ ਸਟ੍ਰੈਟਜੀ ਬਣਾਈ ਜਾਊਗੀ ਵਿਕੋ ਮੈਟਰੋ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਕ ਵੱਡੇ ਪੀਜੀਆਈ ਐਮਜ਼ਬਰਗ ਇੰਸਟੀਚਿਊਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਹ ਸਾਰੇ ਕੰਮ ਰਲ ਕੇ ਕੀਤੇ ਜਾਣਗੇ ਸਮਾਉਣ ਅੱਜ ਜਸੀ ਕੂੜਾ ਜਿਹਨੇ ਦੁਬਾਰਾ ਕਾਂਗਰਸ ਬਕਸ ਜੁਆਇਨ ਕੀਤੀ ਹੈ। ਦੁਰਦੇ ਵਾਪਸ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ ਕਾਂਗਰਸ ਦੇ ਵਿੱਚ ਵਾਪਸ ਆਉਣ ਨੂੰ ਤੁਸੀਂ ਕਿਵੇਂ ਦੇਖਦੇ ਤੇ ਕਿਵੇਂ ਉਸ ਤੇ ਤੁਹਾਡੇ ਸਪੋਰਟ ਜਿਹੜੀ ਹੈ ਮਿਲਦੀ ਹੈ। ਦੇਖੋ ਘਰ ਵਾਪਸੀ ਹੋਈ ਹੈ। ਜਿੰਨੀ ਜਲਦੀ ਕੋਈ ਜਾਗ ਜੇ ਉਹਨਾਂ ਹੀ ਚੰਗਾ ਹੈ। ਇਹ ਮੈਂ ਤਾਂ ਸਾਰੇ ਲੀਡਰ ਸਾਹਿਬਾਨਾਂ ਨੂੰ ਇਹ ਕਹਿ ਨਹੀਂ ਕਿ ਕਾਂਗਰਸ ਵਰਗੀ ਕੋਈ ਪਾਰਟੀ ਨਹੀਂ ਹੈ ਨਾ ਤਾਂ ਇਹਨਾਂ ਨੇ ਨਾ ਕੁਝ ਲੈ ਕੇ ਜਦੋਂ ਤੁਸੀਂ ਜਾਣੇ ਹੋ ਤਾਂ ਆਪਦੀ ਇੱਜ਼ਤ ਨੂੰ ਘਟਾਉਣੇ। ਤੇ ਫਿਰ ਮੁੜ ਕੇ ਵਾਪਸ ਆਉਂਗੇ। ਇਹ ਬਹੁਤ ਮਾੜੀ ਗੱਲ ਹੈ ਸ਼ੋਭਾ ਨਹੀਂ ਦਿੰਦਾ ਤੁਹਾਨੂੰ ਪਰ ਜਿਹੜੇ ਆਏ ਹੈ ਮੈਂ ਉਹਨਾਂ ਨੂੰ ਵੈਲਕਮ ਕਰਦੀ ਆਂ ਤੇ ਜਿੰਨੀ ਛੇਤੀ ਆ ਜਾਣ ਉਹਨਾਂ ਹੀ ਚੱਲ ਗਏ ਤੇ ਜਿਹੜੇ ਸ਼ਹਿਰ ਦੇ ਵਿੱਚ ਲੋਕੀ ਬਿੱਟੂ ਨੂੰ ਇਨ ਫੇਸ ਨੂੰ ਇਹਨਾਂ ਪਸੰਦ ਨਹੀਂ ਕਰ ਰਹੇ ਬਟ ਈਵਨ ਦੈਨ ਉਹ ਜਿਹੜਾ ਬੀਜੇਪੀ ਨੂੰ ਵੋਟ ਮੋਦੀ ਦੇ ਨਾਮ ਤੇ ਵੋਟ ਪਾਉਣ ਲਈ ਐਗਰੀ ਕਰ ਰਹੇ ਨੇ ਉਹ ਕਹਿੰਦੇ ਨੇ ਕਿ ਬਿਲਕੁਲ ਸਾਨੂੰ ਮਿਲਿਆ ਨਹੀਂ ਨਾ ਸਾਨੂੰ ਦੇਖਿਆ ਹੈਗਾ ਬਟ ਸਟਿਲ ਦੈਨ ਵੀ ਵਿਲ ਵੋਟ ਫਾਰ ਕਮਲ ਬਟਨ ਬਿੱਟੂ ਵੀ ਆਪਣੇ ਜਿਹਨੇ ਵੀ ਐਡਰੈਸ ਕਰਦੇ ਨੇ ਉਹਦੇ ਵਿੱਚ ਮੋਦੀ ਦੇ ਨਾਮ ਤੇ ਹੀ ਵੋਟ ਮੰਗਦੇ ਨੇ ਇਹ ਜਿਹੜਾ ਕੰਪੀਟੀਸ਼ਨ ਤੁਸੀਂ ਕੀ ਦੇਖਦੇ ਹੋ ਕਿ ਰਾਜਾ ਵੜਿੰਗ ਵਰਸਸ ਬਿੱਟੂ ਹੈ ਕਿ ਰਾਜਾ ਵੜਿੰਗ ਵਰਸਸ ਪੀਐਮ ਮੋਦੀ ਰਾਜਾ ਵੜਿੰਗ ਵਰਸਸ ਨੋ ਵਨ ਇਟ ਇਜ਼ ਓਨਲੀ ਰਾਜਾ ਵੜਿੰਗ ਇਟਸ ਓਨਲੀ ਰਾਜਾ ਵੜਿੰਗ ਕਿਉਂਕਿ ਬਿੱਟੂ ਜੀ ਨੇ ਕੁਝ ਕੀਤਾ ਨਹੀਂ 10 ਸਾਲ ਕੁਝ ਨਹੀਂ ਕੀਤਾ ਹੁਣ ਉਹ ਮੋਦੀ ਜੀ ਦਾ ਨਾਮ ਲੈ ਕੇ ਵੋਟ ਮੰਗ ਰਹੇ ਹੈ ਦੇਖੋ ਅਸੀਂ ਡੈਮੋਕਰੈਟਿਕ ਕੰਟਰੀ ਚ ਰਹਿੰਦੇ ਆ ਮੈਂ ਆਪੋਜੀਸ਼ਨ ਦੀ ਬਹੁਤ ਮਤਲਬ ਉਨੀ ਰਿਸਪੈਕਟ ਕਰਦੀ ਆ ਇਸ ਡੈਮੋਕਰੇਸੀ ਨੂੰ ਜਿਉਂਦਾ ਰੱਖਣ ਵਾਸਤੇ ਸਾਡੀ ਆਪੋਜੀਸ਼ਨ ਜਿਉਂਦੀ ਰਹਿਣੀ ਬਹੁਤ ਜ਼ਰੂਰੀ ਹੈ ਜਿਹੜੀ ਭਾਜਪਾ ਦੀ ਵੋਟ ਹੈ ਓਬਵੀਅਸਲੀ ਨਾ ਉਹਨਾਂ ਨੇ ਬਿੱਟੂ ਤੋਂ ਕੁਝ ਲੈਣਾ ਨਾ ਉਹਨਾਂ ਨੇ ਕਿਸੇ ਹੋਰ ਤੋਂ ਲੈਣਾ ਉਹਨਾਂ ਨੇ ਪਾਰਟੀ ਨੂੰ ਵੋਟ ਪਾਉਣੀ ਹੈ ਉਹੀ ਵੋਟ ਪੈਣੀ ਹੈ ਪਾਰਟੀ ਨੂੰ ਜਿਹੜੀ ਪਰ ਮੈਂ ਇੱਕ ਗੱਲ ਹੋਰ ਦੱਸਾਂ ਇੱਥੇ ਮੈਨੂੰ ਭਾਜਪਾ ਵਾਲਿਆਂ ਤੇ ਤਰਸ ਬਹੁਤ ਆਉਂਦਾ ਭਾਜਪਾ ਵਾਲਿਆਂ ਦੀ ਆਈਡੀਓਲੋਜੀ ਬਿਲਕੁਲ ਡਿਫਰੈਂਟ ਹੈ ਬਿੱਟੂ ਜੀ ਨੇ ਸਾਰੀ ਉਮਰ ਇੱਕ ਕਾਂਗਰਸ ਆਈਡੀਓਲੋਜੀ ਫਾਲੋ ਕੀਤੀ ਹੈ ਉੱਥੇ ਮੈਂ ਸੋਚ ਰਹੀ ਹਾਂ ਕਿ ਆਰਐਸਐਸ ਵਾਲਿਆਂ ਦਾ ਕੀ ਹਾਲ ਹੁੰਦਾ ਹੋਗਾ ਜਦੋਂ ਭਾਜਪਾ ਕੇ ਦੂਜੀਆਂ ਪਾਰਟੀਆਂ ਚੋਂ ਲੋਕ ਰਲਾ ਕੇ ਤੇ ਉਹਨਾਂ ਦੇ ਸਿਰ ਦੇ ਬਟਾ ਦਿੱਤੇ ਜਾਂਦੇ ਆ ਟਿਕਟਾਂ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਤੇ ਜਿਨ੍ਹਾਂ ਨੇ ਸਾਰੀ ਉਮਰ ਆਰਐਸਐਸ ਆਰਐਸਐਸ 'ਤੇ ਕੰਮ ਕੀਤਾ ਹੁੰਦਾ ਹੈ ਭਾਜਪਾ 'ਚ ਕੰਮ ਕੀਤਾ ਹੁੰਦਾ ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਮੈਨੂੰ ਤਾਂ ਉਹਨਾਂ ਤੇ ਵੀ ਬਹੁਤ ਤਰਸ ਆਉਂਦਾ ਕੋਈ ਥੈਂਕ ਯੂ ਫਿਰ ਸੈਂਟਰ ਤੋਂ ਕੋਈ ਕੈਂਪੇਨਰ ਆ ਰਿਹਾ ਹੈ